ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਮੁੜ ਤੋਂ। ਅੱਜ ਦੁਪਹਿਰ ਤੋਂ ਸ਼ਾਮ ਦਾ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ, ਬੱਦਲਵਾਈ ਸਿਸਟਮ ਕਿਵੇਂ ਦੇ ਨੇ ਤੇ ਕੀ ਬੱਦਲਵਾਈ ਦੇ ਨਾਲ ਮੀਂਹ ਹੋ ਸਕਦਾ ਨਹੀਂ, ਕਿਉਂਕਿ ਬੱਦਲਵਾਈ ਸਿਸਟਮ ਪੰਜਾਬ ਵੱਲ ਕੂਚ ਕਰ ਰਹੇ ਨੇ ਪਹਾੜੀ ਖੇਤਰਾਂ ਤੋਂ। ਇਹ ਇਲਾਕੇ ਫਿਲਹਾਲ ਬੱਦਲਵਾਈ ਦੇ ਨਾਲ ਘਿਰੇ ਹੋਏ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਵੀ ਬੱਦਲਵਾਈ ਆਉਣ ਦੀ ਪੂਰੀ ਪੂਰੀ ਉਮੀਦ ਫਿਲਹਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਸ ਤਰੀਕੇ ਦੇ ਸਿਸਟਮ ਨੇ, ਕਦੋਂ ਮੀਂਹ ਹੋਵੇਗਾ, ਕੀ ਨਹੀਂ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ ਤਾਂ ਤੁਹਾਡੇ ਸਾਹਮਣੇ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋਣ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਆਉਂਦੀ ਵੀਡੀਓਜ਼ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ। ਤੇ ਬਾਕੀ ਅੱਜ ਦੁਪਹਿਰ ਤੋਂ ਅਗਰ ਸ਼ਾਮ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਕੂਚ ਕਰ ਸਕਦਾ ਹੈ, ਕਿਉਂਕਿ ਦੋ ਤਰਫਾ ਬੱਦਲਵਾਈ ਬਣੀ ਹੋਈ ਹੈ। ਤੁਸੀਂ ਦੇਖੋਗੇ ਹਿਮਾਚਲ ਤੇ ਇੱਕ ਸਿਸਟਮ ਬਣਿਆ ਹੋਇਆ ਜੀ ਆਹ ਵਾਲਾ, ਤੇ ਇੱਕ ਸਿਸਟਮ ਬਣਿਆ ਹੋਇਆ ਜੀ ਰਾਜਸਥਾਨ ਤੋਂ ਹਰਿਆਣੇ ਦੇ ਵਿੱਚ ਇਹ ਵਾਲਾ। ਇਹ ਦੋਨੋਂ ਸਿਸਟਮ ਹੌਲੀ ਹੌਲੀ ਪੰਜਾਬ ਵੱਲ ਕੂਚ ਕਰਨਗੇ, ਕਿਉਂਕਿ ਦੱਖਣ ਪੂਰਬੀ ਹਵਾ ਚੱਲ ਰਹੀ ਹੈ, ਜਿਸ ਦੇ ਨਾਲ ਮੀਂਹ ਦੀ ਸੰਭਾਵਨਾ ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਬੱਦਲਵਾਈ ਸਿਸਟਮ ਮੀਂਹ ਦੇ ਚਾਂਸ ਥੋੜ੍ਹੇ ਬਹੁਤੇ ਬਣ ਰਹੇ ਨੇ। ਇਹ ਕੋਈ ਬਹੁਤ ਵੱਡਾ ਸਿਸਟਮ ਵੀ ਨਹੀਂ ਹੈ, ਪਰ ਇਹ ਪ੍ਰੀ ਮੌਨਸੂਨ ਗਤੀਵਿਧੀ ਹੋਣ ਦੇ ਕਾਰਨ ਅਚਾਨਕ ਤਿੰਨ ਚਾਰ ਵਜੇ ਤੋਂ ਬਾਅਦ ਗਰਜ ਚਮਕ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਬੱਦਲਵਾਈ ਪੂਰੇ ਪੰਜਾਬ ਦੇ ਵਿੱਚ ਛਾਣ ਦੀ ਉਮੀਦ ਹੈ। ਬਹੁਤਾ ਇਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਇੱਕ ਸਿਸਟਮ ਆਹ ਪਠਾਨਕੋਟ ਦੇ ਨੇੜੇ ਤੇੜੇ ਬਣਦੇ ਹੋਏ ਭਾਰੀ ਦਿਖਾਈ ਦੇ ਰਹੇ ਨੇ, ਜੋ ਅੰਮ੍ਰਿਤ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਵਿੱਚ ਐਂਟਰੀ ਲੈਣਗੇ, ਜਿਨ੍ਹਾਂ ਦੇ ਕਾਰਨ ਇਹ ਸਿਸਟਮ ਥੋੜ੍ਹੇ ਜਿਹੇ ਹੈਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਕਾਰਨ ਜ਼ਿਆਦਾ ਉਮੀਦ ਹੈ ਕਿ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਥੋੜ੍ਹੇ ਜਿਹੇ ਜ਼ਿਆਦਾ ਬਣ ਸਕਦੇ ਨੇ। ਬਾਕੀ ਇਸ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਗਰਜ ਚਮਕ ਦੇ ਚਾਂਸ ਨੇ, ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਤਾਪਮਾਨ ਜਿਹੜੇ ਇਸ ਸਮੇਂ ਬਣੇ ਹੋਏ ਨੇ ਉਹ ਲਗਭਗ ਚਾਲੀ ਤੋਂ ਬਿਆਲੀ ਡਿਗਰੀ ਹੈ, ਜੋ ਨੋਰਮਲ ਤਾਪਮਾਨ ਨਾਲੋਂ ਫਿਲਹਾਲ ਦੋ ਡਿਗਰੀ ਘੱਟ ਹੈ, ਕਿਉਂਕਿ ਲਗਾਤਾਰ ਹਵਾ ਚੱਲਣ ਦੇ ਕਾਰਨ ਅਤੇ ਜੋ ਪਿਛਲੇ ਦਿਨੀਂ ਮੀਂਹ ਹੋਇਆ ਸੀ ਉਸ ਦੇ ਕਾਰਨ ਤਾਪਮਾਨ ਦੇ ਵਿੱਚ ਬਹੁਤ ਵੱਡੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਅਤੇ ਪੂਰਬ ਦੀ ਹਵਾ ਚੱਲਣ ਕਰਕੇ ਵੀ ਮੌਸਮ ਥੋੜ੍ਹਾ ਜਿਹਾ ਬੱਦਲਵਾਈ ਦੇ ਕਾਰਨ ਕਹਿ ਲਈਏ ਨਮੀ ਦੀ ਮਾਤਰਾ ਹਵਾ ਦੇ ਵਿੱਚ ਵਧੇ ਹੋਣ ਦੇ ਕਾਰਨ ਤਾਪਮਾਨ ਫਿਲਹਾਲ ਘਟਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ ਉਹ ਇਨੀਸ਼ੀਅਲ ਤੌਰ ਤੇ ਤੁਹਾਡੇ ਕੋਲ ਪਹੁੰਚਦੀ ਰਹੇਗੀ, ਜਾਣਕਾਰੀ ਉਦੋਂ ਹੀ ਪੁੱਜੇਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ, ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਕਿ ਜਰੂਰ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਆ ਰਾਤ ਦੀ ਜਾਣਕਾਰੀ ਲੈ ਕੇ ਸੱਤ, ਸਾਢੇ ਸੱਤ, ਛੇ ਵਜੇ ਦੇ ਵਿਚਕਾਰ। ਧੰਨਵਾਦ ਜੀ।